ਅੰਮ੍ਰਿਤਸਰ 'ਚ ਆਪਸ 'ਚ ਹੀ ਭਿੜੇ ਭਾਜਪਾ ਆਗੂ, ਸਟੇਜ ਤੇ ਬੈਠਣ ਨੂੰ ਲੈ ਕੇ ਹੋਏ ਧੱਕਾ ਮੁੱਕੀ। ਭਾਜਪਾ ਪ੍ਰਧਾਨ ਦੀ ਮੌਜੂਦਗੀ 'ਚ ਹੀ ਇੱਕ ਦੂਜੇ ਤੇ ਵਰੇ। ਗੁਰਨਗਰੀ ਅੰਮ੍ਰਿਤਸਰ 'ਚ ਭਾਜਪਾ ਪ੍ਰਧਾਨ Shwet Malik ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪਹੁੰਚੇ ਤਾਂ ਭਾਜਪਾ ਵਰਕਰਾਂ 'ਚ ਜੋਸ਼ ਭਰਨ ਸਨ, ਪਰ ਵਰਕਰਾਂ 'ਚ ਜੋਸ਼ ਇੰਨਾ ਕਿ ਉਹ Shwet Malik ਨਾਲ ਆਏ ਵਰਕਰਾਂ ਨਾਲ ਹੀ ਭਿੜ ਗਏ। ਫਿਰ ਕੀ ਸੀ, ਦੇਖਦੇ ਹੀ ਦੇਖਦੇ ਪੰਡਾਲ ਵਿੱਚ ਹੱਲਾ ਗੁੱਲਾ ਮਚ ਗਿਆ। ਦੋਵੇਂ ਧੜੇ ਇੱਕ ਦੂਜੇ ਦੇ ਖਿਲਾਫ ਉੱਚੀ ਉੱਚੀ ਨਾਅਰੇਬਾਜ਼ੀ ਕਰਨ ਲੱਗੇ। ਭਾਜਪਾ ਵਰਕਰਾਂ ਦਾ ਇਹ ਡਰਾਮਾ ਕਰੀਬ 1 ਘੰਟੇ ਤੋਂ ਵੀ ਜ਼ਿਆਦਾ ਸਮਾਂ ਚੱਲਿਆ। ਦਰਅਸਲ ਮਾਮਲਾ ਭਾਜਪਾ ਦੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੂੰ ਸਟੇਜ ਤੇ ਸੀਟ ਨਾ ਦੇਣ ਦਾ ਸੀ, ਜਿਸ ਤੋਂ ਗੁੱਸੇ 'ਚ ਆਏ ਅਨਿਲ ਜੋਸ਼ੀ ਦੇ ਸਮਰਥਕਾਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਹਾਲਾਂਕਿ ਇਹ ਸਭ ਪੱਤਰਕਾਰਾਂ ਨੇ ਕੈਮਰਿਆਂ ਵਿੱਚ ਰਿਕਾਰਡ ਕਰ ਲਿਆ, ਪਰ ਸਾਬਕਾ ਕੈਬਨਿਟ ਮੰਤਰੀ ਸਮਾਗਮ ਦੌਰਾਨ ਵਾਪਰੀ ਅਜਿਹੀ ਕਿਸੇ ਵੀ ਘਟਨਾ ਤੋਂ ਸਾਫ਼ ਇਨਕਾਰ ਕਰਦੇ ਨਜ਼ਰ ਆਏ।
ਥੋੜਾ ਵਿਵਾਦ ਹੋਇਆ ਜਿਹੜਾ, ਉਹਦੇ ਬਾਰੇ ਦੱਸ ਦਿਓ ਥੋੜਾ ਜਿਹਾ।
ਸਟੇਜ ਦੇ ਉੱਤੇ ਚੜ੍ਹਨ ਤੇ ਥੋੜੀ, ਮੈਨੂੰ ਤਾਂ ਸਟੇਜ ਤੇ ਕਹਿੰਦੇ ਰਹੇ, ਮੈਂ ਤਾਂ ਸਗੋਂ ਕਾਰਿਆਕਰਤਾ ਨੂੰ ਐਡਜਸਟ ਕਰਦਾ ਰਿਹਾ ਵੀ ਸਭ ਬੈਠ ਜਾਓ। ਸਟੇਜ ਦੇ ਉੱਤੇ ਮੇਰੀ ਸੀਟ ਸੀ, ਸਟੇਜ ਦੇ ਉੱਤੇ ਚੜ੍ਹਨ ਤੋਂ ਕੋਈ ਗੱਲ ਨਹੀਂ ਹੋਈ। ਕਾਰਜਕਰਤਾ ਜੋਸ਼ ਆ, ਹੁਣ ਵੀ ਵੇਖ ਲਓ ਤੁਸੀਂ, ਇਹ ਜੋਸ਼ ਜਿਹੜਾ Narendra Modi ਜੀ ਨੂੰ ਜਿਤਾਉਣ ਵਾਸਤੇ ਆ ਸਾਰਾ। ਬਾਕੀ ਉਹ ਤੁਹਾਨੂੰ ਦੱਸਿਆ ਵਾ, ਪੁਲਿਸ ਉੱਥੇ ਅੰਦਰ ਆਈ, ਪੁਲਿਸ ਕਾਰਜਕਰਤਾ ਦਾ ਮਤਲਬ ਨਹੀਂ ਹੈਗਾ ਪੁਲਿਸ ਕਾਰਜਕਰਤਾ ਨੂੰ ਪਿੱਛੇ ਅੱਗੇ ਕਰੇ। ਇਹ ਸਾਡਾ ਕੰਮ ਹੈ, ਅਸੀਂ ਕਾਰਜਕਰਤਾ ਨੂੰ ਡਿਸਪਲਿਨ 'ਚ ਲੈ ਕੇ ਆਈਏ।
ਪਰ ਵਿਵਾਦ ਜਿਹੜਾ ਕਾਰਜਕਰਤਾ ਆਪਸ ਵਿੱਚ ਹੋਇਆ, ਉਹ ਕੀ ਹੋਇਆ?
ਹੈਂ, ਕੋਈ ਵਿਵਾਦ ਨਹੀਂ ਹੋਇਆ।
ਵਿਵਾਦ ਜਿਹੜਾ ਆਪਸ ਵਿੱਚ ਹੋਇਆ ਵਾ?
ਕਾਰਜਕਰਤਾ ਜਦੋਂ ਜੋਸ਼ ਹੁੰਦਾ, ਉਹਨੂੰ ਥੋੜਾ ਜਿਹਾ ਕੰਟਰੋਲ ਕਰਨ ਵਾਸਤੇ ਪ੍ਰੇਮ ਪਿਆਰ ਨਾਲ ਕਹਿਣਾ ਪੈਂਦਾ।
ਤੇ ਸਰ, ਸਟੇਜ ਤੇ ਚੜ੍ਹਨ ਤੋਂ ਕਿਉਂ ਨਹੀਂ, ਕਿਉਂ ਤੁਹਾਨੂੰ ਰੋਕਿਆ ਜਾਂਦਾ ਵਾ? ਸਟੇਜ ਤੇ ਕਿਉਂ ਨਹੀਂ ਚੜ੍ਹਨ ਦਿੱਤਾ
ਬਿਲਕੁਲ ਕਹਿ ਰਹੇ ਐਵੇਂ ਸਟੇਜ ਤੇ ਤਾਂ ਮੈਨੂੰ ਆਵਾਜ਼ਾਂ ਮਾਰੀਆਂ, 20 ਵਾਰੀ ਉਹਨਾਂ ਨੇ ਕਿਹਾ ਸਟੇਜ ਦੇ ਉੱਤੇ ਬਹਿਣ ਵਾਸਤੇ, ਤੇ ਮੈਂ ਕਾਰਜਕਰਤਾ ਨੂੰ ਮੈਨੇਜ ਕਰਦਾ ਪਿਆ ਸੀ, ਇਸ ਕਰਕੇ ਨਹੀਂ ਮੈਂ ਗਿਆ।
ਤੁਸੀਂ ਕਿਉਂ ਨਹੀਂ ਗਏ? ਕਾਹਦੇ ਵਾਸਤੇ ਨਹੀਂ ਜਾਂਦੇ?
ਕੁਰਸੀ ਸ਼ਾਇਦ ਸਿਆਸਤਦਾਨਾਂ ਲਈ ਇਹੀ ਸਭ ਤੋਂ ਵੱਡਾ ਲਫ਼ਜ਼ ਏ, ਜਿਸ ਤੋਂ ਅੱਗੇ ਜਾਂ ਫਿਰ ਪਿੱਛੇ ਕੁਝ ਵੀ ਹੋਰ ਉਹਨਾਂ ਲਈ ਮਾਇਨੇ ਨਹੀਂ ਰੱਖਦਾ। ਫਿਰ ਭਾਵੇਂ ਉਹ ਸਿਆਸਤ ਹੋਵੇ ਜਾਂ ਸਟੇਜ, ਕੁਰਸੀ ਲਈ ਸਿਆਸਤਦਾਨਾਂ ਦੀ ਆਪਸ ਵਿੱਚ ਭਿੜੰਤ ਹੋਣੀ ਕੋਈ ਨਵੀਂ ਗੱਲ ਨਹੀਂ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Punjabi lok channel.